ਅੱਛਾ।
ਉਹਦੇ ਵਿੱਚੋਂ ਪਾਣੀ ਚੋਂਦਾ ਹੈਗਾ।
ਅੱਛਾ, ਇਹ ਕੀ ਚੱਕਰ ਹੈਗਾ? ਪੱਖਾ ਕਿੱਥੇ ਗਿਆ?
ਪੱਖੇ ਸੜ ਗਏ ਹੈਗੇ, ਹੁਣ ਬਿਜਲੀ ਵਾਲੇ ਕੋਲ ਆਏ।
ਤੁਸੀਂ ਇੱਥੇ ਪਸੀਨੋ ਪਸੀਨ ਹੋਏ ਹੈਗੇ ਆ, ਕਿੱਦਾਂ ਕੰਮ ਹੁੰਦਾ ਸੀ?
ਆਹ ਸ਼ੁਕਰ ਕਰੋ ਸਿਸਟਰ ਦਾ ਹੈਗਾ ਵੀ ਜਿਹੜੇ ਮੈਨੂੰ ਕੂਲਰ ਠੀਕ ਕਰਾ ਕੇ ਦਿੱਤਾ ਹੈਗਾ।
ਅੱਛਾ।
ਤੇ ਮੇਰਾ ਥੋੜਾ ਜਿਹਾ ਉਹਦਾ ਸਹਾਰਾ ਹੈਗਾ ਮੇਰਾ।
ਤੇ ਪੱਖਾ ਤੱਕ ਨਹੀਂ ਇੱਥੇ?
ਪੱਖਾ ਤੱਕ ਨਹੀਂ ਹੈਗਾ, ਟਿਊਬਾਂ ਟਾਪਾਂ ਸਭ ਉੜ ਗਈਆਂ।
ਲਾਈਟ ਲੂਟ ਚੱਲਦੀ ਇੱਥੇ ਕੋਈ?
ਉੱਦਾਂ ਲਾਈਟ ਚੱਲਦੀ ਹੈ, ਲੇਕਿਨ ਬੱਤੀ ਹੈ, ਸਭ ਕੁਛ ਸੜ ਗਿਆ ਹੈਗਾ।
ਸਰ, ਪਿੱਛੇ ਦੇਖ ਰਹੇ ਹਾਂ ਕਿ ਬਿਜਲੀ ਤਾਰਾਂ ਵੀ ਨੰਗੀਆਂ ਪਈਆਂ ਸਾਰੀਆਂ, ਤੇ ਕੋਈ ਹਾਦਸਾ ਨਹੀਂ ਵਾਪਰ ਸਕਦਾ, ਕੋਈ ਖਤਰਾ? ਸਹੀ ਕਰਨ ਨੂੰ ਕਿਹਾ ਨਹੀਂ ਇਲੈਕਟ੍ਰੀਸ਼ੀਅਨ? ਆ ਪਿੱਛੇ ਤਾਰਾਂ ਸਾਰੀਆਂ ਨੰਗੀਆਂ ਪਈਆਂ ਹੈਗੀਆਂ।
ਆਹ ਪਾਣੀ ਵਾਲਾ ਪੈਪ ਆ, ਕਿਸੇ ਵਕਤ ਵੀ ਪਾਣੀ ਵਾਲਾ ਪੈਪ ਫਟ ਸਕਦਾ।
ਪਾਣੀ ਵਾਲੇ ਪਾਈਪ ਸੀ, ਇਹ 'ਚ ਕੀ ਪ੍ਰੋਬਲਮ ਹੈਗੀ ਪਾਣੀ ਵਾਲੇ ਪੈਪ 'ਚ?
ਤੇ ਇਹਦਾ ਨਾ ਪੈਪ ਪਿੱਛੋਂ ਪਾਣੀ ਬਲੌਕ ਹੋ ਗਿਆ ਸੀਗਾ ਜੀ, ਤੇ ਮੇਰਾ ਡਾਇਰੈਕਟ ਕੀਤਾ ਹੈਗਾ।
ਆਹ ਕੀ ਚੀਜ਼ ਹੈਗੀ ਸਰ?
ਇਹ ਹੈਡਰੋ।
ਇਹ ਵਰਕ ਕਰਦਾ ਹੈ?
ਹਾਂਜੀ।
ਅੱਛਾ, ਨਹੀਂ ਕੱਪੜੇ ਇੱਥੇ ਜਿਹੜੇ ਤੁਸੀਂ ਭੇਜਦੇ ਹੈਗੇ ਧੋ ਕੇ, ਉਹਨੂੰ ਪ੍ਰੈਸ ਵਗੈਰਾ ਵੀ ਹੁੰਦੇ ਆ?
ਇਹ 'ਚ ਕੀ ਜਿਹੜਾ ਮਸ਼ੀਨ ਦਿਖਾਉਂਦੇ ਪਏ। ਆਹ ਮਸ਼ੀਨ 'ਚ ਕੀ ਕੰਮ ਕਰਦੀ ਹੈ?
ਪਾਣੀ ਨਿਚੜਦਾ ਜੀ।
ਇਹ ਪਾਣੀ ਨਿਚੋੜਨ ਵਾਸਤੇ ਹੈ। ਅੱਛਾ, ਅੱਛਾ। ਹੁਣ ਇਹ ਠੀਕ ਹੈ ਕਿ ਖਰਾਬ ਪਈ ਹੈ?
ਇਹ ਠੀਕ ਆ, ਆਹ ਖਰਾਬ ਆ।
ਇਹ ਜਿਹੜਾ ਸਾਰਾ ਬਲੱਡ ਵਾਲਾ ਕੱਪੜੇ, ਗੰਦੇ ਕੱਪੜੇ ਦਾ ਪਾਣੀ ਆ, ਇਹਦੀ ਨਿਕਾਸੀ ਕਿੱਥੇ ਜਾਂਦੀ ਹੈ?
ਇਹ ਨਿਕਾਸੀ ਬਾਹਰ।
ਪਾਣੀ ਨਿਕਾਸੀ ਹੈਗੀ, ਇੱਥੇ ਇਕੱਠਾ ਹੋ ਜਾਂਦਾ ਹੈ?
ਉਹ ਦੇਖੋ, ਉਧਰ ਸਿੱਧਾ ਬਾਹਰ ਨੂੰ ਜਾਂਦੀ ਹੈ।
ਕਦੀ ਡਾਕਟਰਾਂ ਦੀ ਟੀਮ ਨੇ ਇੱਥੇ ਦੌਰਾ ਨਹੀਂ ਕੀਤਾ ਅੰਦਰ? ਕਦੀ ਨਹੀਂ ਆਏ?
ਸਿਰਫ ਸਿਸਟਰ ਮਾਰਦੀ ਆ ਗੇੜਾ।
ਜੀ, ਸੋ ਦੇਖ ਸਕਦੇ ਹੋ ਸਿਵਲ ਹਸਪਤਾਲ ਫਗਵਾੜਾ ਦੀ ਲਾਂਡਰੀ ਦੀਆਂ ਇਹ ਸਿੱਧੀਆਂ ਤਰਸਯੋਗ ਤਸਵੀਰਾਂ ਕਿ ਜਿੱਥੇ ਸੰਬੰਧਿਤ ਪ੍ਰਸ਼ਾਸਨ ਨੇ ਕਦੀ ਇਸ ਲਾਂਡਰੀ ਦੀ ਸਾਰ ਨਹੀਂ ਲਈ, ਕੋਈ ਦੌਰਾ ਨਹੀਂ ਕੀਤਾ। ਇੱਧਰ ਪਾਣੀ ਦਾ ਪਾਈਪ ਦਿਖਾ ਦਿੰਦੇ ਆ, ਸਾਰਾ ਲੀਕ ਹੋ ਰਿਹਾ, ਕਦੇ ਵੀ ਇਹ ਪਾਣੀ ਦਾ ਪਾਈਪ ਫਟ ਸਕਦਾ। ਇੱਧਰ ਬਿਜਲੀ ਦੀਆਂ ਤਾਰਾਂ ਹੈਗੀਆਂ, ਜਿਹੜੀ ਘਟੀਆ ਮਾੜੀ ਕਾਰਗੁਜ਼ਾਰੀ ਆ, ਸਪਲਾਈ ਜਿਹੜੀ ਆ, ਜਿਹੜੀ ਤਾਰਾਂ ਨੰਗੀਆਂ ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਹੀਆਂ। ਇੱਧਰ ਦੇਖ ਸਕਦੇ ਹੋ ਤਾਕੀਆਂ ਟੁੱਟੀਆਂ ਪਈਆਂ, ਜਿਵੇਂ ਕਿ ਕਰਿੰਦੇ ਨੇ ਦੱਸਿਆ ਹੈਗਾ ਵਾ, ਔਰ ਅੰਦਰ ਕੋਈ ਸਫਾਈ ਦਾ ਵੀ ਜਿਹੜਾ ਖਾਸ ਖਿਆਲ ਨਹੀਂ ਰੱਖਿਆ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਇੱਕ ਮਸ਼ੀਨ ਹੈਗੀ ਆ, ਇਹਨਾਂ ਇਸ ਚੀਜ਼ ਨੂੰ ਲੈ ਕੇ ਜਿਹੜੀ ਵੱਡੀ ਮਸ਼ੀਨ ਹੈਗੀ ਆ, ਉਹ ਵੀ ਸਾਲਾਂ ਭਰ ਤੋਂ ਖਰਾਬ ਪਈ ਹੈ।
ਇਹ ਮੇਨ ਪੈਨਲ ਹੈ ਜੀ।
ਹਾਂਜੀ?
Main panel.
Main panel ਦਾ?
LT।
ਸੋ ਦੇਖ ਸਕਦੇ ਹੋ ਸਿੱਧੀਆਂ ਲਾਈਵ ਤਸਵੀਰਾਂ ਕਿ ਜਿਹੜਾ ਸਿਵਲ ਹਸਪੀਟਲ ਦਾ ਮੇਨ ਪੈਨਲ ਹੈਗਾ ਵਾ, ਉਸ ਦੇ ਹਾਲਾਤ। ਸਰ, ਇਹ ਕੀ ਚੀਜ਼ ਹੈਗੀ ਹੈ?
ਹਾਂਜੀ?
ਇਹ ਕੀ ਚੀਜ਼ ਹੈਗੀ?
ਇਹ ਚੇਂਜ ਓਵਰ ਹੋਈ, ਸੜ ਗਿਆ ਇਹ।
ਚੇਂਜ ਓਵਰ?
ਹਾਂਜੀ।
ਸੜ ਗਿਆ ਹੈ?
ਹਾਂਜੀ।
ਕਦੋਂ ਸੜਿਆ ਜੀ ਇਹ?
ਇਹਨੂੰ ਹੋ ਗਿਆ ਜੀ, 2 ਹਫ਼ਤਾ ਹੋ ਗਿਆ ਜੀ।
ਇਹ ਕੀ ਚੀਜ਼ ਹੈ ਜੀ?
ਸਾਡੇ ਬੱਸ ਵਾਲਾ ਹੈ ਜੀ। ਸਾਡੇ ਉਹ ਤੁਹਾਡਾ ਮੈਂ ਹਾਲੇ ਦਾ ਵੀ ਹੋਇਆ।
ਭਾਜੀ, ਰਿਪੇਅਰ ਕਰਾਇਆ ਸੀ ਇਹਨਾਂ ਨੇ, ਐਸਐਮਓ ਸਾਹਿਬ ਨੇ?
ਹਾਂਜੀ।
ਰਿਪੇਅਰ ਹੋਇਆ ਸੀਗਾ ਜੀ ਪਹਿਲੇ?
ਇਹ ਰਿਪੇਅਰ ਆਪਣੇ ਦੂਜੇ ਕਰਕੇ ਗਏ ਸੀ।
ਤੇ ਪ੍ਰੋਪਰ ਰਿਪੇਅਰ ਹੋਇਆ ਨਹੀਂ ਇਹਦਾ?
ਨਹੀਂ ਕੀਤਾ ਜੀ।
ਸਰ, ਇਹ ਕੀ ਚੱਲ ਰਿਹਾ ਇੱਥੇ?
ਸਰ, ਇਹਦੀ ਰਿਪੇਅਰ ਚੱਲਦੀ ਹੈ ਜੀ।
ਸਰ, ਹਰ ਚੀਜ਼ ਦੀ ਰਿਪੇਅਰ ਹੀ ਚੱਲ ਰਹੀ ਹੈ ਇੱਥੇ, ਕੋਈ ਚੀਜ਼ ਸਹੀ ਵੀ ਹੈਗੀ ਇੱਥੇ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਜੋ।
ਦੋਸਤੋ, ਸਿਵਲ ਹਸਪਤਾਲ ਫਗਵਾੜਾ ਦੀ ਇਸ ਵੀਡੀਓ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਹਸਪਤਾਲ ਦੇ ਐਲਟੀ ਪੈਨਲ ਸੜੇ ਹੋਣ ਕਰਕੇ ਵਾਪਰ ਸਕਦਾ ਹੈ ਕਦੇ ਵੀ ਕੋਈ ਵੱਡਾ ਹਾਦਸਾ ਤੇ ਕੀ ਹਾਲ ਹੈ ਸਿਵਲ ਹਸਪਤਾਲ ਦੀ ਲਾਉਂਡਰੀ ਦਾ। ਦੱਸ ਦਈਏ ਕਿ ਫਗਵਾੜਾ ਦਾ ਸਿਵਲ ਹਸਪਤਾਲ ਆਪਣੀ ਘਟੀਆ ਤੇ ਢਿੱਲੀ ਕਾਰਗੁਜ਼ਾਰੀ ਕਰਕੇ ਅਕਸਰ ਹੀ ਸੁਰਖੀਆਂ ਵਿੱਚ ਰਹਿੰਦਾ ਹੈ। ਅਸੀਂ ਪਹਿਲਾਂ ਵੀ ਪਿਛਲੀਆਂ ਵੀਡੀਓਜ਼ ਵਿੱਚ ਦਿਖਾਇਆ ਸੀ ਕਿ ਕਿਸ ਤਰ੍ਹਾਂ ਹਸਪਤਾਲ ਦੇ ਬਾਥਰੂਮਾਂ ਦੀ ਭੈੜੀ ਹਾਲਤ ਹੈ ਤੇ ਨਾ ਤਾਂ ਵਾਟਰ ਕੂਲਰਾਂ 'ਚ ਪਾਣੀ, ਨਾ ਕੋਈ ਵਾਟਰ ਸਪਲਾਈ, ਜਿਸ ਕਾਰਨ ਮਰੀਜ਼ ਭਾਰੀ ਪਰੇਸ਼ਾਨੀ ਝੇਲਦੇ ਹਨ ਤੇ ਇੱਥੇ ਮਰੀਜ਼ਾਂ ਨੇ ਠੀਕ ਤਾਂ ਕੀ ਹੋਣਾ, ਸਗੋਂ ਬਿਮਾਰ ਹੋ ਕੇ ਆਪਣੇ ਘਰ ਵਾਪਸ ਪਰਤ ਜਾਂਦੇ ਹਨ। ਇਸ ਦੇ ਨਾਲ ਹੀ ਇੱਥੇ ਡਾਕਟਰਾਂ ਦੀ ਮਾੜੀ ਕਾਰਗੁਜ਼ਾਰੀ ਖਿਲਾਫ ਧਰਨੇ ਵੀ ਲਗਾਤਾਰ ਹੀ ਲੱਗਦੇ ਰਹਿੰਦੇ ਹਨ, ਜਿਸ ਦੀ ਗਵਾਹੀ ਸਮੇਂ-ਸਮੇਂ ਤੇ ਲੱਗੀਆਂ ਖਬਰਾਂ ਭਰਦੀਆਂ ਹਨ, ਜੋ ਅਸੀਂ ਪਹਿਲਾਂ ਵੀ ਆਪਣੇ ਚੈਨਲ ਤੇ ਪ੍ਰਕਾਸ਼ਿਤ ਕਰ ਚੁੱਕੇ ਹਾਂ। ਹੁਣ ਸਿਵਲ ਹਸਪਤਾਲ ਫਗਵਾੜਾ ਦਾ ਇੱਕ ਹੋਰ ਮਾਮਲਾ ਉੱਭਰ ਕੇ ਸਾਹਮਣੇ ਆਇਆ, ਜਿੱਥੇ ਹਸਪਤਾਲ ਵਿੱਚ ਬਿਜਲੀ ਦਾ ਐਲਟੀ ਪੈਨਲ 2 ਸਾਲ ਤੋਂ ਸੜਿਆ ਹੋਣ ਕਰਕੇ ਸਿੱਧੀ ਸਪਲਾਈ ਚੱਲਣ ਕਾਰਨ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ ਹੀ ਨਹੀਂ ਬਲਕਿ ਜਨਰੇਟਰਾਂ ਤੱਕ ਦੀ ਵੀ ਸਾਲਾਂ ਭਰ ਤੋਂ ਸਰਵਿਸ ਨਹੀਂ ਹੋਈ। ਇਸ ਬਾਬਤ ਹਸਪਤਾਲ ਦੇ ਇਲੈਕਟ੍ਰੀਸ਼ਨ ਅਮਰਜੀਤ ਸਿੰਘ ਨੇ ਸਾਡੇ ਚੈਨਲ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ, ਜੋ ਤੁਸੀਂ ਖੁਦ ਸੁਣ ਸਕਦੇ ਹੋ ਤੇ ਦੇਖ ਵੀ ਸਕਦੇ ਹੋ ਇਸ ਪੂਰੀ ਵੀਡੀਓ ਦੇ ਅੰਦਰ। ਇਸ ਵੀਡੀਓ ਦੇ ਅੰਦਰ ਨਾਲ ਨਾਲ ਸਿਵਲ ਹਸਪਤਾਲ ਦੀ ਮਾੜੀ ਅਤੇ ਭੈੜੀ ਕਾਰਗੁਜ਼ਾਰੀ ਦੀਆਂ ਵੀ ਸਿੱਧੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਸ਼ਰ ਕਰਾਂਗੇ। ਨਾਲ ਹੀ ਦਿਖਾਵਾਂਗੇ ਸਿਵਲ ਹਸਪਤਾਲ ਦੀ ਲਾਉਂਡਰੀ ਦਾ ਹਾਲ, ਜਿੱਥੇ ਸਾਰੇ ਹੀ ਹਸਪਤਾਲ ਦੀਆਂ ਚਾਦਰਾਂ ਤੇ ਹੋਰ ਕੱਪੜੇ ਸਿਰਫ ਇੱਕ ਹੀ ਕਰਿੰਦਾ ਸਾਫ਼ ਕਰਦਾ ਹੈ ਤੇ 2 ਸਾਲ ਤੋਂ ਕੱਪੜੇ ਧੋਣ ਵਾਲੀ ਲਾਉਂਡਰੀ ਵਿੱਚ ਪਈ ਵੱਡੀ ਮਸ਼ੀਨ ਖਰਾਬ ਪਈ ਹੈ। ਜਦੋਂ ਇਸ ਬਾਬਤ ਐਸਐਮਓ ਲੈਂਬਰ ਰਾਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਬਿਜ਼ੀ ਕਹਿ ਕੇ ਗੱਲ ਨੂੰ ਟਾਲਦਿਆਂ ਮੀਡੀਆ ਪਾਸੋਂ ਕਿਨਾਰਾ ਕਰ ਲਿਆ। ਦਿਖਾਉਂਦੇ ਹਾਂ ਪੂਰੀ ਵੀਡੀਓ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਨਾਮ ਕੀ ਆਪਣਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਤੁਸੀਂ ਹੈਗੇ ਇਲੈਕਟ੍ਰੀਸ਼ਨ ਸਿਵਲ ਹਸਪਤਾਲ ਫਗਵਾੜਾ ਵਿਖੇ?
ਹਾਂਜੀ।
ਕੀ ਮਾਮਲਾ ਸਾਰਾ? ਪਿੱਛੇ ਪੈਨਲ ਸਾਰਾ ਸੜਿਆ ਹੋਇਆ ਹੈਗਾ ਵਾ ਔਰ ਕਾਫੀ ਵੱਡਾ ਹਾਦਸਾ ਵਾਪਰਨ ਦਾ ਜਿਹੜਾ ਖਦਸ਼ਾ ਬਣਿਆ ਹੋਇਆ ਹੈਗਾ ਵਾ। ਕੀ ਕਹਿਣਾ ਚਾਹੁੰਦੇ ਇਸ ਬਾਰੇ? ਕਦੋਂ ਸੜਿਆ ਪੈਨਲ ਇਹ?
ਸਾਰੇ ਨੂੰ ਤਾਂ ਬਹੁਤ ਦੇਰ ਹੋ ਗਈ ਜੀ। ਦੋ ਤਿੰਨ ਵਾਰ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਫਿਰ ਵੀ ਨਹੀਂ ਹੋਈ।
ਕਿੰਨੀ ਵਾਰ ਲਿਖ ਕੇ ਦਿੱਤਾ ਜੀ?
ਦੋ ਤਿੰਨ ਵਾਰ ਲਿਖ ਕੇ ਦਿੱਤਾ ਉਹਨਾਂ ਨੂੰ।
ਕਿਹਨੂੰ ਲਿਖ ਕੇ ਦਿੱਤਾ ਸੀ?
ਇਹਨਾਂ ਨੂੰ ਆਪਣੇ ਆਪ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਦੱਸਿਆ ਵੀ ਆਪਣਾ ਪੈਨਲ ਦੀ ਹਾਲਤ ਦੇਖ ਲਓ, ਆ ਕੇ ਦੇਖ ਲਓ, ਇਹ ਨਹੀਂ ਲਿਖਿਆ ਦੇਖ ਲਓ।
ਅੱਛਾ, ਤੇ ਐਸਐਮਓ ਸਾਹਿਬ ਨੂੰ ਦੱਸਿਆ ਸੀ ਤੁਸੀਂ ਇਸ ਬਾਰੇ?
ਉਹਦੇ ਕਰਕੇ ਵੀ ਕੋਈ ਨਹੀਂ। ਹਾਂਜੀ, ਇਹਦੇ ਬਾਰੇ ਪਤਾ ਸਾਰਾ।
ਇਹ ਪੈਨਲ ਕਿਸ ਤਰ੍ਹਾਂ ਕੰਮ ਕਰਦਾ ਸੀਗਾ, ਇਹ ਦੱਸੋ।
ਇਹ ਸਰ ਐਲਟੀ ਪੈਨਲ ਆ ਜੀ, 11 ਕੇਵੀ ਤੋਂ ਜਿਹੜਾ ਆਪਣਾ ਟਰਾਂਸਫਾਰਮਰ ਤੋਂ ਅੱਗੇ।
ਓਕੇ, ਇਹਦੇ ਕੀ ਕੀ ਹੁਣ ਲਾਭ ਸੀਗੇ ਔਰ ਕੀ?
ਕੇਬਲਾਂ ਕੂਬਲਾਂ ਜਿੱਦਾਂ ਪਿੱਛੋਂ ਸ਼ਾਰਟ ਹੋਣ ਨਾਲ ਉਹਦੇ ਸੱਤੀ ਜਿਹੜੇ ਬ੍ਰੇਕ ਮਾਰ, ਪਿੱਛੋਂ ਬੈਕ ਮਾਰ ਕੇ ਖੜ ਗਏ ਤੇ ਹੁਣ ਵੀ ਇੱਕ ਇਹਦਾ ਜਿਹੜਾ 11 ਕੇਵੀ ਦਾ ਫੇਸ ਇੱਕ ਰਹਿ ਗਿਆ।
ਓਕੇ, ਹੁਣ ਇਹ ਦੱਸੋ ਕਿ ਪੈਨਲ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਸੜਿਆ ਪਿਆ ਹੈਗਾ, ਇਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ ਕੋਈ?
ਹਾਂਜੀ। ਸਰ, ਫਿਰ ਆਪਣੇ ਕਿਹਾ ਸੀਗਾ ਇਹਨਾਂ ਨੂੰ ਵੀ ਹੁਣ ਇਹ ਕਹਿੰਦੇ ਸਾਡੇ ਤੋਂ ਵੀ ਪਿੱਛੋਂ ਪੈਸੇ ਨਹੀਂ ਆਉਂਦੇ ਹੈਗੇ, ਵੀ ਗੌਰਮੈਂਟ ਦੇ ਪਿੱਛੋਂ ਪੈਸੇ ਨਹੀਂ ਆਉਂਦੇ।
ਸਰ, ਸਿਵਲ ਹਸਪਤਾਲ ਆਪਣੀਆਂ ਅਜਿਹੀਆਂ ਖਾਮੀਆਂ ਕਮੀਆਂ ਕਰਕੇ ਹਮੇਸ਼ਾ ਚਰਚਾ 'ਚ ਬਣਿਆ ਰਹਿੰਦਾ ਹੈਗਾ, ਜਿੱਥੇ ਹੋਰ ਬੇਸ਼ੁਮਾਰ ਇੱਥੇ ਕਮੀਆਂ ਹੈਗੀਆਂ, ਕੂਲਰਾਂ 'ਚ ਪਾਣੀ ਨਹੀਂ ਆਉਂਦਾ, ਟੂਟੀਆਂ 'ਚ ਜਿਹੜਾ ਪਾਣੀ ਹੈਗਾ ਉੱਦਾਂ ਹੀ ਵੇਸਟ ਹੋਈ ਜਾਂਦਾ।
ਸਰ, ਇੱਕ ਤਾਂ ਪਹਿਲਾਂ ਜ਼ਿਆਦਾ ਇਹ ਗੱਲ ਵਾ ਵੀ ਜਿਹੜੇ ਆਪਣੇ ਆਹ ਗੋਲੀਆਂ ਗਾਲੀਆਂ ਖਾਣ ਆਉਂਦੇ ਇੱਥੇ ਨਸ਼ਾ ਛਡਾਊ ਦੇ ਵਿੱਚ, ਉਹ ਜਿੰਨੀਆਂ ਇਹ ਆਪਣੀਆਂ ਅਰਥਾਂ ਆ ਸਾਰੀਆਂ ਉਹ ਵੱਢ ਕੇ ਲਈ ਜਾਂਦੇ ਆ।
ਅੱਛਾ। ਅੱਛਾ।
ਉਹਨਾਂ ਦੇ ਵਿੱਚ ਕਿਸੇ ਦਾ ਵੀ ਖਿਆਲ ਨਹੀਂ ਹੈਗਾ, ਨਾ ਕੋਈ ਆਪਣਾ ਪੁਲਿਸ ਵਾਲਾ ਕੋਈ ਮੁਲਾਜ਼ਮ ਕੋਈ ਨਾ ਦੇਖਦਾ। ਜਿਹੜਾ ਕੋਈ ਅਸੀਂ ਫੜ ਕੇ ਦਿੰਦੇ ਵੀ ਆ, ਦੋ ਵਾਰ ਫੜ ਕੇ ਦਿੱਤੇ ਇਹਨਾਂ ਨੂੰ, ਉਹ ਇੱਥੋਂ ਲਿਜਾ ਕੇ ਗਾਂਹ ਛੱਡ ਦਿੰਦੇ ਆ। ਉਹਦੇ ਕਾਰਨ ਵੀ ਬਹੁਤ ਜਾਣੀ ਕਿ ਜਿਹੜੀਆਂ ਆਪਣੀਆਂ ਬਿਜਲੀ ਦੀਆਂ ਸਮੱਸਿਆ ਆਉਂਦੀਆਂ, ਜਿੱਦਾਂ ਅਰਥਾਂ ਵੱਢ ਲਈਆਂ, ਹੁਣ ਆਪਣਾ ਜਿਹੜਾ 11 ਕੇ ਵੀ ਆਪਣੇ ਟਰਾਂਸਫਾਰਮਰ ਨੂੰ ਆਪਾਂ ਨਿਊਟਰਲ ਬਣਾਉਂਦੇ ਆ, ਉਹ ਅਰਥ ਤੋਂ ਬਣਾਉਂਦੇ ਆ, ਉਹ ਆਪਣੀਆਂ ਸਾਰੀਆਂ ਵੱਡੀਆਂ ਆ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਜਿਹੜੀ ਬਿਜਲੀ ਦੇ ਸਮਾਨ ਹੈਗੇ ਆ, ਉਪਕਰਨ ਹੈਗੇ ਆ, ਤਾਰਾਂ ਵਗੈਰਾ ਜਾਂ, ਅੱਛਾ, ਇਹਨਾਂ ਨੂੰ ਵੱਢ ਟੁੱਕ ਕਰਕੇ ਉਹ ਵੇਚ ਦਿੰਦੇ ਆ ਜਾਂ ਲੈ ਜਾਂਦੇ ਆ ਚੋਰੀ ਕਰਕੇ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਉਹਦੇ ਕਰਕੇ ਵੀ ਬਹੁਤ ਇਹ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ।
ਤੇ ਸਰ, ਪੁਲਿਸ ਚੌਂਕੀ ਇੱਥੇ ਬਣੀ ਹੋਈ ਅੰਦਰ, ਉਹ ਕੋਈ ਕਾਰਵਾਈ ਨਹੀਂ ਪਾਉਂਦੇ ਉਹਨਾਂ ਤੇ?
ਕੋਈ ਨਹੀਂ ਆ, ਮੈਂ ਤਾਂ ਕੋਈ ਦੇਖਿਆ ਨਹੀਂ ਅਜੇ ਤੱਕ ਕੋਈ ਕਾਰਵਾਈ ਕਰਦਾ ਜੀ।
ਨਹੀਂ, ਜਦੋਂ ਸ਼ਰੇਆਮ ਘੁੰਮਦੇ ਆ ਅੰਦਰ, ਟੂਟੀਆਂ ਚੋਰੀਆਂ ਕਰਦੇ ਆ ਜਾਂ ਤਾਰਾਂ ਵੱਢਦੇ ਆ, ਹੋਰ ਉਪਕਰਨ ਚੋਰੀ ਕਰਕੇ ਲੈ ਜਾਂਦੇ ਆ, ਜਿਨ੍ਹਾਂ ਨਾਲ ਸਰਕਾਰੀ ਜਿਹੜਾ ਹੈਗਾ ਵਾ ਨੁਕਸਾਨ ਹੁੰਦਾ ਹੈਗਾ ਹਸਪੀਟਲ ਦਾ।
ਹਾਂਜੀ। ਸਰ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਵੀ ਜਿੰਨੇ ਵੀ ਆ ਕੋਈ ਜਾਂ ਤਾਂ ਵੀ ਇਹਨਾਂ ਦਾ ਕੋਈ ਪਿੱਛੋਂ ਸਿਫਾਰਸ਼ ਆ ਜਾਂਦੀ ਆ, ਦਬਾਅ ਪੈ ਜਾਂਦਾ, ਉਹਦੇ ਕਰਕੇ ਛੱਡ ਦਿੰਦੇ ਆ, ਜਾਂ ਫਿਰ ਕੋਈ ਆਪ ਹੀ ਇਹ ਅਣਗਹਿਲੀ ਕਰਦੇ ਆ ਵੀ ਜਿਹੜਾ ਉਹ ਇੱਕ ਵਾਰ ਕਰੰਟ ਲਾਇਆ ਹੋਵੇ, ਮੈਂ ਤਾਂ ਕਹਿੰਦਾ ਮੇਰੇ ਤੋਂ ਫੜਾਉਣ, ਮੈਂ 11 ਕੇ ਕਰੰਟ ਦਿੰਦਾ ਸਾਲੇ ਸਿੱਧਾ ਹੀ। ਇੱਕ ਦੋ ਦਾ ਝਟਕਾ ਲਾਇਆ ਹੋਵੇ, ਮੁੜ ਕੇ ਆਪ ਹੀ ਨਹੀਂ ਚੋਰੀ ਕਰਦਾ।
ਕਿੰਨੇ ਕੁ ਮੁਲਾਜ਼ਮ ਆ ਜੀ ਇੱਥੇ ਚੌਂਕੀ ਵਿੱਚ ਸਿਵਲ ਵਾਲੀ?
ਕਿਉਂਕਿ ਦੋ ਮੁਲਾਜ਼ਮ ਰਹਿੰਦੇ ਆ ਜੀ ਪੱਕੇ ਤੌਰ ਤੇ।
ਅੱਛਾ, ਕੋਈ ਗਰਾਊਂਡ ਵਗੈਰਾ ਨਹੀਂ ਕਰਦੇ ਹਸਪੀਟਲ 'ਚ ਜਾਂ ਨਿਗਾਹ ਵਗੈਰਾ?
ਇਹ ਤਾਂ ਹੁਣ ਪਤਾ ਨਹੀਂ, ਮੈਂ ਤਾਂ ਆਪਣਾ ਜਦੋਂ ਆਪਣੇ ਕੰਮ ਨੂੰ ਸਾਰੀ ਦਿਹਾੜੀ ਇਕੱਲਾ ਹੀ ਫਸਿਆ ਰਹਿੰਦਾ, ਨਾ ਮੇਰੇ ਕੋਲ ਹੈਲਪਰ ਵਾ। ਮੈਂ ਜਦੋਂ ਵੀ, ਹਾਂ, ਇਕੱਲੇ ਹੀ ਆ ਜੀ।
ਤੁਸੀਂ ਇਕੱਲੇ ਹੀ ਆ ਜੀ?
24 ਘੰਟੇ ਆ ਵੀ ਜਾਣੀ ਜਦੋਂ ਸ਼ਾਰਟ ਪੈ ਗਿਆ ਉਸਨੇ ਆਉਣਾ ਹੈ।
ਤੁਸੀਂ ਕੋਈ ਡਿਮਾਂਡ ਨਹੀਂ ਕੀਤੀ ਸਾਨੂੰ ਹੈਲਪਰ ਦਿੱਤਾ ਜਾਵੇ?
ਸਰ, ਕੋਈ ਨਹੀਂ ਪੁੱਛਦਾ। ਹੈਲਪਰ ਜਿਹੜਾ ਦਿੰਦੇ ਵੀ ਜੀ, ਉਹ ਵੀ 2 ਮਿੰਟ ਰਿਹਾ ਨਾਲ, ਦੂਜੀ ਵਾਰ ਨੱਠ ਜਾਂਦਾ ਜੀ।
ਐਸਐਮਓ ਲੈਂਬਰ ਰਾਮ ਜੀ ਦਾ ਕੀ ਕਹਿਣਾ ਇਸ ਬਾਰੇ?
ਉਹ ਕਹਿੰਦੇ ਵੀ ਆ ਤਾਂ ਉਹਨਾਂ ਨੂੰ ਜਾਣੀ ਕਿ ਕਹਿ ਲਓ ਡਰ ਭੌ ਹੀ ਹੈ ਨਹੀਂ ਜਿਹੜੇ ਆਪਣੇ ਮੁਲਾਜ਼ਮ ਆ ਜਿਹੜੇ।
ਮੈਂ ਕਿਹਾ ਉਹਨਾਂ ਦੀ ਪੁੱਛ ਹੈ ਨਹੀਂ ਕੋਈ।
ਉਹ ਡਰਦਾ ਹੀ ਨਹੀਂ ਉਹਨਾਂ ਤੋਂ।
ਪਿੱਛੇ ਤਾਂ ਸਿਲੰਡਰ ਲੱਗਾ, ਮੈਨੂੰ ਤਾਂ ਲੱਗਦਾ ਇਹਦੀ ਤਰੀਕ ਐਕਸਪਾਇਰ ਹੋਈ ਹੋਣੀ ਹੈ।
ਨਹੀਂ, ਇਹ ਜੀ ਸਹੀ ਹੈ ਜੀ।
ਸਹੀ ਹੈ। ਅਗਰ ਇਹ ਸਿਲੰਡਰ ਨੂੰ ਵਰਤੋਂ ਵਿੱਚ ਲਿਆਉਣਾ ਹੋਵੇ, ਕੋਈ ਅੱਗ ਲੱਗਦੀ ਹੈਗੀ ਤਾਂ ਤੁਹਾਨੂੰ ਨੌਲੇਜ ਹੈਗੀ ਸੀ ਬਾਰੇ?
ਹਾਂ, ਇਹ ਚਲਾ ਸਕਦਾ ਜੀ, ਮੈਂ ਜਦੋਂ ਮਰਜ਼ੀ।
ਚਲਾਉਣਾ ਤਾਂ ਤੁਹਾਨੂੰ?
ਹਾਂ, ਚਲਾਉਣਾ ਬਿਲਕੁਲ, ਇਹ ਸੇਫਟੀ ਜਿੰਨੀ ਵੀ ਆ, ਕੋਈ ਵੀ ਸੇਫਟੀ ਆ ਸਾਰੇ।
ਹੁਣ ਸਰ, ਆਖਰੀ ਗੱਲ ਇਹ ਦੱਸੋ ਕਿ ਇਹ ਜਿਹੜਾ ਪੈਨਲ ਪਿੱਛੇ ਵੀ ਤੁਸੀਂ ਦਿਖਾਇਆ, ਹੁਣ ਵੀ ਦਿਖਾਇਆ, ਲੂਹ ਹੋ ਚੁੱਕਾ, ਸੜ ਗਿਆ ਵਾ, ਇਹਦੇ ਕਰਕੇ ਕੀ ਕੀ ਦਿੱਕਤ ਆ ਰਹੀ ਹੈ ਹਸਪੀਟਲ ਦੇ ਵਿੱਚ?
ਹਾਂਜੀ। ਦਿੱਕਤ ਆਪਣੀ ਜਿੱਦਾਂ ਹੁਣ ਕੋਈ ਆਪਣੇ ਐਮਰਜੈਂਸੀ ਹੋ ਗਈ, ਉਹਦੇ ਵਿੱਚ ਵੀ ਆਪਣਾ ਜਿਹੜਾ ਜਨਰੇਟਰ ਵਾ ਉਹ ਵੀ ਨਹੀਂ ਚੱਲਣ ਡਿਆ, ਉਹ ਵੀ ਵਰਕਿੰਗ ਨਹੀਂ ਕਰਦਾ ਹੈਗਾ।
ਓਕੇ, ਤੇ
ਉਹਦੀ ਵੀ ਜਾਣੀ ਕਿ ਕੋਈ ਰਿਪੇਅਰ ਦੇ ਆਪਣੇ ਅਲਟਰਨੇਟਰ ਗਿਆ, ਉਹ ਹਜੇ ਤੱਕ ਨਹੀਂ ਆਇਆ।
ਨਹੀਂ, ਇੰਨਾ ਵੱਡਾ ਹਸਪੀਟਲ ਆ, ਤੁਸੀਂ ਸਾਰੇ ਹਸਪੀਟਲ 'ਚ ਇੱਕੋ ਹੀ ਇਲੈਕਟ੍ਰੀਸ਼ਨ ਹੈਗੇ, ਤੁਸੀਂ ਹੈਲਪਰ ਦੀ ਮੰਗ ਨਹੀਂ ਕੀਤੀ ਕਦੀ?
ਸਰ, ਬਹੁਤ ਵਾਰ ਕੀਤੀ ਹੈ ਜੀ। ਹੈਲਪਰ ਜੇ ਦਿੰਦੇ ਵੀ ਆ ਨਾ ਜੀ ਮੈਨੂੰ, ਜੇ ਦਿੰਦੇ ਵੀ ਆ ਤਾਂ ਉਹ 10 ਮਿੰਟ ਜਾਂ 15 ਮਿੰਟ ਰਹਿੰਦਾ, ਉਹ ਆਪਣੀ ਸਫਾਈ ਕਰਨੇ ਨੱਠ ਜਾਂਦਾ, ਸਫਾਈ ਸਫੂਈ ਜਿਹੜੀ ਉਹ।
ਅੱਛਾ। ਤੁਹਾਨੂੰ ਤਨਖਾਹ ਵਗੈਰਾ ਟਾਈਮ ਸਿਰ ਮਿਲ ਜਾਂਦੀ ਹੈ?
ਨਹੀਂ ਸਰ ਜੀ, ਇਹ ਤਾਂ ਭੁੱਲੇ ਗਏ ਜੀ। ਇਹ ਤਾਂ ਮੇਰੇ ਤੋਂ ਸਟੇਟਮੈਂਟ ਆ ਵੀ ਆਪਣੀ ਬੈਂਕ ਦੀਆਂ ਵੀ ਕਢਾ ਕੇ ਦਿਖਾ ਦੂੰਗਾ ਵੀ ਕਿੰਨੀ ਤਰੀਕ ਨੂੰ ਪੈਂਦਾ।
ਅੱਛਾ। ਹੁਣ ਤੁਹਾਨੂੰ ਸੈਲਰੀ ਮਿਲੀ ਕਿੰਨਾ ਸਮਾਂ ਹੋ ਗਿਆ?
ਸਾਲ ਆ ਪਿਛਲੇ ਮਹੀਨੇ ਦੀ ਆਈ ਪਈ, ਛੇਵੇਂ ਦੀ ਪਈ ਹੈ ਜੀ। ਹੁਣ ਸੱਤਵਾਂ ਵੀ ਖਤਮ ਹੋ ਜਾਣਾ।
ਅੱਛਾ, 6 ਮਹੀਨੇ ਸੈਲਰੀ ਪਈ ਹੈ।
ਹਾਂ, ਤੇ 23 24 ਤਰੀਕ ਤੱਕ ਪੈਂਦੀ ਹੈ।
ਉਹ ਵੀ ਮਿੰਨਤਾਂ ਕਰ ਕਰਕੇ, ਜਿੱਦਾਂ ਭੀਖ ਨਹੀਂ ਮੰਗਣੀ ਹੁੰਦੀ, ਉਸ ਹਿਸਾਬ ਨਾਲ ਮੰਗਣੀ ਪੈਂਦੀ ਇਹਨਾਂ ਤੋਂ ਤਨਖਾਹ।
ਤੇ ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਜੀ?
ਇਹ ਕਰਦੇ ਆ ਜੀ ਵੀ ਜਾਣੀ ਕਿ ਇਹਨਾਂ ਦਾ ਸੁਧਾਰ ਕੀਤਾ ਜਾਵੇ। ਜੇ ਆਪਾਂ ਕੋਈ ਕੰਮ ਕਰਨ ਦੇ ਲਾਇਕ ਵੀ ਹੈਗੇ, ਆਪਾਂ ਕੰਮ ਕਰਨਾ ਚਾਹੁੰਦੇ ਵੀ ਆ, ਸਾਨੂੰ ਸਮਾਨ ਨਹੀਂ ਪੂਰਾ ਪ੍ਰੋਪਰ ਮਿਲਦਾ।
ਸਰ, ਲੱਗਦਾ ਨਹੀਂ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ, ਸਿਵਲ ਹਸਪੀਟਲ ਫਗਵਾੜਾ ਦੀ ਮੈਨੇਜਮੈਂਟ ਹੈਗੀ ਆ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ?
ਹਾਂਜੀ।
ਕੀ ਲੱਗਦਾ ਹੈ?
ਆਪਾਂ ਕਹਿੰਦੇ ਸਰਾਸਰ ਗਲਤੀ ਹੈ ਜੀ ਆਪਣੀ।
ਕਿਉਂਕਿ ਕਈ ਕਮੀਆਂ, ਕਈ ਖਾਮੀਆਂ ਹੈਗੀਆਂ, ਜਦ ਕਿ ਭਗਵੰਤ ਮਾਨ ਸਰਕਾਰ ਦਾ ਦਾਅਵਾ ਤੇ ਵਾਅਦਾ ਆ ਕਿ ਸਿਵਲ ਹਸਪਤਾਲਾਂ ਦੀ ਦਸ਼ਾ ਸੁਧਾਰਨ ਲਈ ਲੱਖਾਂ ਕਰੋੜਾਂ ਰੁਪਏ ਦਿੱਤੇ ਗਏ ਹੈਗੇ ਆ।
ਭਗਵੰਤ ਮਾਨ ਨੇ ਕੀ ਜੀ, ਆ ਕੇ ਫੀਤਾ ਕੱਟ ਕੇ ਚਲਾ ਗਿਆ ਸੀ ਜੀ। ਹੁਣ ਤਾਂ ਕੋਈ ਦੇਖਿਆ ਥੋੜ੍ਹੀ ਵੀ ਇਹ ਆਪਣਾ ਹਸਪਤਾਲ ਦੀ ਰਿਪੇਅਰ ਪੂਰੀ ਚੱਲਣ ਦੀ ਯੋਗ ਹੈਗੀ ਕਿ ਨਹੀਂ ਹੈਗੀ।
ਸਰ, ਅਕਸਰ ਜਿਹੜੀਆਂ
ਜਿੱਦਣ ਆਏ, ਖੁਦ ਮੈਂ ਇੱਥੇ ਸੀਗਾ ਜੀ।
ਸਰ, ਅਕਸਰ
ਬਾਹਰ ਫੀਤਾ ਕੱਟਿਆ, ਕੋਈ ਪੁੱਛ ਗਿੱਛ ਨਹੀਂ ਹੋਈ ਕਿਸੇ ਦੀ ਨਹੀਂ। ਇਹ ਨਹੀਂ ਪੁੱਛਿਆ ਜਿਹੜਾ ਬੱਚਾ ਵਿਭਾਗ ਚੱਲਿਆ, ਉਹਦੀਆਂ ਤਾਰਾਂ ਅੱਧੇ ਨਾਲੋਂ ਜ਼ਿਆਦੀਆਂ ਇਸ ਟਾਈਮ ਰਹਿੰਦੀਆਂ ਆ।
ਸਰ, ਜਿਹੜੀ ਫੰਡਿੰਗ ਵਗੈਰਾ ਤਾਂ ਆਉਂਦੀ ਹੋਊਗੀ, ਜਿਹੜੀ ਸਿਵਲ ਹਸਪਤਾਲ ਦੀ ਉਸਾਰੀ ਲਈ ਜਾਂ ਹੋਰ ਮੈਨੇਜਮੈਂਟ ਸਾਰਾ, ਜਿਹੜੇ ਖਰਚੇ ਹੈਗੇ ਸਾਰਾ, ਫੰਡ ਤਾਂ ਆਉਂਦਾ ਹੀ ਹੋਊਗਾ।
ਸਰ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਅਫਸਰਾਂ ਨੂੰ, ਇਹਦੇ ਬਾਰੇ ਆਪਾਂ।
ਜਾਂ ਜੇਕਰ ਆਉਂਦਾ ਤਾਂ ਫੰਡ ਕਿੱਥੇ ਜਾਂਦਾ ਹੈਗਾ?
ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਇਸ ਬਾਬਤ?
ਪਰ ਮੈਂ ਤਾਂ ਇਹੀ ਕਹਿੰਦਾ ਵੀ ਜਿੰਨਾ ਵੀ ਇਹ ਸੁਧਾਰ ਹੋ ਸਕਦਾ ਪਬਲਿਕ ਦੀ, ਆਪਾਂ ਗਰੀਬ ਬੰਦਾ ਆਉਂਦਾ, ਅਮੀਰ ਤਾਂ ਕੋਈ ਆਉਂਦਾ ਨਹੀਂ ਹੈਗਾ। ਅਮੀਰਾਂ ਨੂੰ ਤਾਂ ਘਰ ਜਾ ਕੇ ਆਪੇ ਬੈਠਿਆਂ ਨੂੰ ਟੈਲੀਫੋਨ ਕਰਨ ਤਾਂ ਦਵਾਈ ਮਿਲ ਜਾਂਦੀ ਹੈ ਜੀ। ਗਰੀਬ ਬੰਦੇ ਲਈ ਔਖਾ।
ਸਰ, ਜਨਰੇਟਰ ਵਗੈਰਾ ਲੱਗਾ ਜੀ ਇੱਥੇ?
ਸਰ, ਜਨਰੇਟਰ ਹੈਗਾ ਆਪਣੇ ਕੋਲ, ਆਪਣੇ ਜਨਰੇਟਰ ਤਾਂ ਪੰਜ ਵਾ ਜੀ।
ਅੱਛਾ, ਕੰਮ ਕਰਦੇ?
ਇਸ ਟਾਈਮ ਆਪਣਾ ਇੱਕ ਓਟੀ ਵਾਲਾ ਜਿਹੜਾ ਜਾਣੀ ਇਸ ਟਾਈਮ ਕੰਮ ਕਰ ਸਕਦਾ ਹੈ।
ਓਕੇ।
ਇੱਕ ਵਾਰਡ ਵਾਲਾ ਕੰਮ।
ਬਾਕੀ ਸਾਰੇ ਖਰਾਬ ਪਏ?
ਬਾਕੀ ਦੋ ਆ, ਤਿੰਨਾਂ ਸਰਵਿਸ ਨਹੀਂ ਹੈਗੀਆਂ। ਕਾਰਪੋਰੇਸ਼ਨ ਨੂੰ ਵੀ, ਆਪਣਾ ਹੈਲਥ ਮਹਿਕਮੇ ਕਾਰਪੋਰੇਸ਼ਨ ਨੂੰ ਵੀ ਇਹਨੇ ਚਿੱਠੀਆਂ ਦੋ ਤਿੰਨ ਵਾਰ ਕਢਾਈਆਂ। ਉਹ ਆਪਣੇ ਕੋਲ ਵੀ ਹੈਗਾ ਉੱਪਰ ਦਫ਼ਤਰ ਵਿੱਚ ਸਬੂਤ ਆ ਜੀ। ਉਹਨੇ ਵੀ ਅੱਜ ਤੱਕ ਜਾਣੀ ਕਿ ਬਾਤ ਇਹ ਨਹੀਂ ਪੁੱਛੀ ਹੈਗੀ, ਸਰਵਿਸ ਕਰਾਉਣੇ ਵਾਲੀ ਆ, ਟਰਾਂਸਫਾਰਮਰ ਦੀ ਤੇਲ ਘੱਟ ਆ, ਉਹ ਨਹੀਂ ਕੋਈ ਪੁੱਛਿਆ। ਆਹ ਪੈਨਲ ਮਗਰ ਤੁਹਾਡੇ ਇੱਕ ਬੈਕ ਸਾਈਡ ਤੇ ਦੇਖੋ, ਇਹ ਪੋਸਟਰ ਲਾ ਗਿਆ ਹੈ। ਇਹਨਾਂ ਦਾ ਕੋਈ ਜਾਣੀ ਕਿ ਦੱਸ ਕੇ ਨਹੀਂ ਕਿ ਵੀ ਇਹ ਕਾਹਤੇ ਲਾਏ, ਕੀ ਗੱਲ ਆ ਤੇ ਇਹ ਕੀ ਆਪਾਂ ਨੂੰ ਲਾਭ ਹੋਊਗਾ। ਇਹ ਚਾਲੂ ਵੀ ਨਹੀਂ ਕੀਤਾ ਇਹ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਸਰਦਾਰ ਅਮਰਜੀਤ ਸਿੰਘ।
ਕਿੰਨੇ ਚਿਰ ਤੋਂ ਸਰਵਿਸ ਕਰ ਰਹੇ ਹੋ?
ਮੈਨੂੰ 17 ਸਾਲ ਹੋ ਚੱਲੇ ਆ ਜੀ।
ਗੱਲਬਾਤ ਕਰਨ ਲਈ ਧੰਨਵਾਦ। ਕੀ ਨਾਮ ਸਰ ਆਪਣਾ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਸਿਵਲ ਹਸਪਤਾਲ ਦੀ ਲਾਂਡਰੀ ਹੈਗੀ ਆ ਇਹ ਫਗਵਾੜਾ ਦੀ, ਬੜੀ ਮਾੜੀ ਹਾਲਤ ਹੈਗੀ। ਅਸੀਂ ਹੁਣੀ ਇੱਕ ਝਾਤ ਮਾਰੀ ਸੀ। ਤੁਸੀਂ ਕਰਿੰਦੇ ਹੋ ਇੱਥੇ?
ਹਾਂਜੀ ਸਰ, ਮੈਂ ਕੰਮ ਕਰਦਾ ਹੈਗਾ ਇੱਥੇ ਹੁਣ। ਤੇ ਕਦੋਂ ਦੀ ਇਹ ਮਸ਼ੀਨ, 10 ਦਿਨ ਹੋ ਗਏ ਆ, ਕਹਿ ਕਹਿ ਕੇ ਥੱਕ ਗਏ ਆ। ਕਦੀ ਕਹਿੰਦੇ ਅੱਜ ਕਰਾਉਂਦੇ, ਕਦੀ ਕਹਿੰਦੇ ਕੱਲ੍ਹ ਕਰਾਉਂਦੇ ਆ, ਵੀ ਕਦੀ ਕਹਿੰਦੇ ਬਿਜਲੀ ਵਾਲੇ ਨੂੰ ਬੁਲਾਓ, ਉਹ ਬੁਲਾ ਕੇ ਲੈ ਕੇ ਜਾਂਦਾ ਆ।
ਕਿਹੜੀ ਮਸ਼ੀਨ, ਹੱਥ ਕਰਕੇ ਦਿਖਾਓ ਜਰਾ।
ਆਹ ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਕਰੰਟ ਆ ਗਿਆ ਜੀ, ਮੈਨੂੰ ਬੜੀ ਜ਼ੋਰ ਨਾਲ ਕਰੰਟ ਲੱਗਾ ਹੈਗਾ।
ਕਰੰਟ ਆ ਗਿਆ ਸੀ?
ਹਾਂਜੀ।
ਕਦੋਂ ਦੀ ਗੱਲ ਆ?
ਇਹ ਹੋ ਗਿਆ, ਹਫ਼ਤਾ ਹੋ ਗਿਆ ਜੀ।
ਕਰੰਟ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ, ਮੈਂ ਥੋੜ੍ਹਾ ਝਟਕਾ, ਫਿਰ ਦੁੱਧ ਹਲਦੀ ਪੀਤਾ, ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਫਿਰ ਤੰਦਰੁਸਤ ਜਿਹਾ ਹੋਇਆ।
ਨਾਮ ਕੀ ਆਪਣਾ ਪੂਰਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਹੋ ਇੱਥੇ?
ਮੈਂ ਸਾਲ ਹੋ ਗਿਆ ਮੈਨੂੰ। ਪਹਿਲਾਂ ਮੇਰੀ ਮਿਸਿਸ ਘਰ ਵਾਲੀ ਕੰਮ ਕਰਦੀ ਸੀ, ਉਹਨਾਂ ਦਾ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਜੀ।
ਤੁਹਾਡੀ ਜੌਬ ਸਰਕਾਰੀ ਕਿ ਪ੍ਰਾਈਵੇਟ?
ਪ੍ਰਾਈਵੇਟ ਆ ਜੀ।
ਕਿੰਨੀ ਤਨਖਾਹ ਤੁਹਾਡੀ?
ਮੇਰੀ 63 ਤੋਂ 72 ਵੀ ਹੈ।
ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਹੈ?
ਕਿੱਥੇ ਮਹਾਰਾਜ, ਹਾਲੇ ਤੱਕ ਨਹੀਂ ਮਿਲੀ ਹੈਗੀ ਤਨਖਾਹ ਜੀ।
ਇਸ ਬਾਬਤ ਐਸਐਮਓ ਨਾਲ ਗੱਲ ਨਹੀਂ ਕੀਤੀ?
ਕੀਤੀ ਸੀ, ਦੋ ਕੁ ਵਾਰੀ ਗੱਲ ਕੀਤੀ ਸੀ।
ਅੱਛਾ, ਤੋ ਜਦੋਂ ਤੁਹਾਨੂੰ ਕਰੰਟ ਲੱਗਾ ਤਾਂ ਤੁਸੀਂ ਇਸ ਦੀ ਸੂਚਨਾ ਦਿੱਤੀ ਨਹੀਂ ਵੀ ਤੁਹਾਨੂੰ ਜਿਹੜੀ ਮਸ਼ੀਨ ਦੀ ਰਿਪੇਅਰ ਕਰਾਈ ਜਾਵੇ?
ਬਿਜਲੀ ਵਾਲੇ ਨੂੰ ਬੁਲਾ ਕੇ ਲਿਆ ਸੀਗਾ ਵੀ ਅਸੀਂ ਇਕੱਠੇ ਗਏ ਸੀਗੇ ਸਰ ਦੇ ਕੋਲ।
ਅੱਛਾ।
ਤੇ ਉਹ ਫਿਰ ਗਗਨ ਸਰ ਦੇ ਨਾਲ ਗੱਲ ਕੀਤੀ ਸੀ, ਫਿਰ ਇਹਨਾਂ ਨਾਲ ਬਿਜਲੀ ਨਾਲ ਕੀ ਗੱਲਬਾਤ ਹੋਈ ਤੇ ਉਹੀ ਜਾਣਾ।
ਅੱਛਾ, ਇਹ ਜਿਹੜੀ ਮਸ਼ੀਨ ਹੈ ਕਿੰਨੇ ਚਿਰ ਤੋਂ ਖਰਾਬ ਪਈ ਹੈ?
ਇਹ ਹੋ ਗਏ 10-15 ਦਿਨ ਤੋਂ ਹੋ ਗਏ।
ਕੱਪੜੇ ਕਿੰਨੇ, ਮਤਲਬ ਤੁਸੀਂ ਕਿੱਦਾਂ ਧੋਂਦੇ ਹੋ?
ਮੈਂ ਹੱਥ ਨਾਲ ਧੋਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੱਥ ਧੋਂਦੇ ਨੂੰ?
ਮੈਨੂੰ 15 ਦਿਨ ਤੋਂ ਹੋਈ ਗਿਆ ਹੱਥ ਨੂੰ।
ਤੇ ਕਿੰਨੇ ਕੱਪੜੇ ਆ ਜਾਂਦੇ ਰੋਜ਼ ਦੇ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ 30-35 ਚੱਦਰਾਂ ਹੋ ਜਾਂਦੀਆਂ, ਦੋ ਤਿੰਨ ਗੱਠਾਂ, ਦੋ ਕੁ ਗੱਠਾਂ ਹੋ ਜਾਂਦੀਆਂ ਆਪਰੇਸ਼ਨ ਥੀਏਟਰ ਦੀਆਂ।
ਅੱਛਾ, ਤੇ ਕੱਪੜੇ ਕਾਫੀ ਗੰਦੇ ਵੀ ਹੁੰਦੇ ਹੋਣੇ ਆ?
ਹਾਂਜੀ ਸਰ।
ਕਈ ਕਈ ਖੂਨ ਨਾਲ ਲੱਥਪੱਥ ਹੁੰਦੇ ਹੋਣੇ ਆ।
ਬਲੱਡ ਵਾਲੇ ਹੁੰਦੇ ਆ। ਹਾਂਜੀ।
ਕਿੱਦਾਂ ਸਾਫ਼ ਕਰਦੇ ਸਾਰਾ ਕੱਪੜੇ?
ਹੱਥ ਨਾਲ ਹੀ, ਹੋਰ ਕਿੰਨਾ ਜੀ।
ਤੇ ਤੁਹਾਡੇ ਨਾਲ ਕੌਣ ਆ?
ਮੈਂ ਇਕੱਲਾ ਹੀ।
ਇਕੱਲੇ ਸਾਰਾ ਕੁਝ ਕਿੱਦਾਂ? ਇੱਥੇ ਪਾਣੀ ਪੂਣੀ ਕਿੱਦਾਂ ਆਉਂਦਾ ਇੱਥੇ?
ਪਾਣੀ ਉਹ ਦੇਖੋ ਟੂਟੀ ਲੱਗੀ ਹੋਈ।
ਪਾਣੀ ਆਉਂਦਾ ਟਾਈਮ ਸਿਰ?
ਹਾਂਜੀ।
ਪਰ ਟੂਟੀਆਂ ਦਾ ਪਿੱਛੇ ਹੀ ਦੇਖੇ ਬੜਾ ਮਾੜਾ ਹਾਲ, ਟੂਟੀਆਂ ਸਾਰੀਆਂ ਟੁੱਟੀਆਂ ਪਈਆਂ, ਕੋਈ ਕਹਿੰਦਾ ਚੋਰ ਲਾਹ ਕੇ ਲੈ ਗਏ, ਕੋਈ ਕਹਿੰਦਾ ਖਰਾਬ ਆ।
ਆਹ ਦੇਖ ਲਓ ਖਿੜਕੀਆਂ ਦਾ ਕੀ ਹਾਲ ਹੈ।
ਕਿਹੜਾ ਜੀ?
ਆਹ ਦੇਖੋ।
ਇਹ ਤਾਂ ਟੁੱਟੀਆਂ ਪਈਆਂ।
ਕਦੀ ਵੀ ਚੋਰ ਆ ਸਕਦੇ, ਤੋੜ ਤਾੜ ਕੇ ਕੁਝ ਵੀ ਕਰ ਸਕਦੇ ਆ।
ਚੋਰੀ ਚੋਰੀ ਵੀ ਹੋਈ ਪਹਿਲਾਂ ਇੱਥੇ ਕਦੀ?
ਇੱਥੇ ਤਾਂ ਨਹੀਂ ਹੋਈ ਹੈਗੀ, ਬਾਹਰੋਂ ਪੱਤੀਆਂ ਪੁੱਤੀਆਂ ਪੱਟ ਕੇ ਲੱਗੇ ਅਰਥ ਦੀ।
ਕਿੰਨੇ ਤੋਂ ਕਿੰਨੇ ਘੰਟੇ ਡਿਊਟੀ ਤੁਹਾਡੀ?
ਮੈਂ ਸਾਹਿਬ ਜੀ ਕਰਦਾ ਹੈਗਾ ਆ, ਸਵੇਰੇ ਆ ਜਾਂਦਾ, ਫਿਰ ਮੈਂ ਘੰਟਾ ਕੁ ਰੋਟੀ ਖਾਣ ਚੱਲ ਜਾਂਦਾ, ਫਿਰ ਆ ਜਾਂਦਾ ਜੀ।
ਸਰ, ਬੜੀ ਮਜਬੂਰੀ ਆ, ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਨਹੀਂ ਹੈਗੀ। ਪਿੱਛੇ ਵੀ ਕਰਿੰਦਿਆਂ ਨਾਲ ਗੱਲਬਾਤ ਕੀਤੀ ਸੀ, ਸਿਵਲ ਹਸਪਤਾਲ ਦੀ ਹਾਲਤ ਕਾਫੀ ਦਸ਼ਾ ਜਿਹੜੀ ਹੈਗੀ ਤਰਸਯੋਗ ਹੈਗੀ ਆ।
ਮੈਂ ਕਿਹਾ ਕਿ ਮੇਰਾ ਹੁਣ ਦੇਖ ਲਓ, ਘੱਟੋ ਘੱਟ ਮੇਰਾ 12-13 ਹਜ਼ਾਰ ਰੁਪਇਆ ਰਾਸ਼ਨ ਵਾਲੇ ਦਾ ਕਰਜ਼ਾ ਹੀ ਹੋ ਗਿਆ ਹੈ, ਲੇਕਿਨ ਇੱਧਰੋਂ ਮਿਲੂਗਾ ਤਾਂ ਤਦੀ ਮੈਂ ਅਗਲੇ ਨੂੰ ਦਊਂਗਾ, ਲੇਕਿਨ ਨਹੀਂ ਤੇ ਮੁਸ਼ਕਲ ਹੈ।
ਅੱਛਾ।
ਤੇ ਇਹਦੇ ਬਾਰੇ ਕੀ ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਇਹ ਕਹਿਣਾ ਹੈ ਵੀ ਮੇਰੀ ਸੈਲਰੀ ਦੇਖੀ ਜਾਏ, ਵੀ ਮੇਰੀ ਕਮ ਸੇ ਕਮ ਤਨਖਾਹ ਮੈਨੂੰ ਕਦੀ 16 ਦਿਨਾਂ ਦੀ ਮਿਲਦੀ, ਮੇਰੀ ਪੂਰੇ ਮਹੀਨੇ ਦੀ ਮਿਲੇ। ਤੇ ਦੂਜੀ ਹੈ ਵੀ ਮੈਨੂੰ ਟਾਈਮ ਸਿਰ ਤਨਖਾਹ ਮਿਲੇ। ਵੀ 7 ਦੀ 10 ਹੋ ਜਾਣ, 12 ਹੋ ਜਾਣ, ਮੈਨੂੰ ਉਹਦਾ ਕੋਈ ਨਹੀਂ, ਲੇਕਿਨ ਜਿਹੜਾ ਮਹੀਨਾ ਮਹੀਨਾ ਤਨਖਾਹ ਲੇਟ ਕਰ ਦੇਣੀ, ਇਹ ਜਿਹੜਾ ਬਹੁਤ ਜ਼ਿਆਦਾ ਔਖਾ ਆ।
ਜਿਹੜੇ ਤੁਹਾਨੂੰ ਕੱਪੜੇ ਦੇ ਕੇ ਜਾਂਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਉਹਨਾਂ ਤੋਂ ਹੀ ਦੱਸਦੇ ਨਹੀਂ ਕਿ ਵੱਡੀ ਮਸ਼ੀਨ ਖਰਾਬ ਪਈ ਆ, ਬੜੀ ਦਿੱਕਤ ਆ ਰਹੀ ਹੈ?
ਤਾਂ ਕੋਈ ਵੀ ਨਹੀਂ ਇੱਧਰ ਆਇਆ ਜੀ।
ਅੱਛਾ, ਦੇਖਣ ਹੀ ਨਹੀਂ ਆਏ?
ਨਹੀਂ।
ਉਹਨਾਂ ਨੂੰ ਪਤਾ ਹੈਗਾ ਕਿ ਮਸ਼ੀਨ ਖਰਾਬ ਪਈ ਹੈ?
ਇਹ ਨਹੀਂ, ਮੈਂ ਕਹਿ ਨਹੀਂ ਸਕਦਾ।
ਤੇ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ?
ਸਰ, ਮੈਂ ਹੁਣ ਐਸਐਮਓ ਸਾਹਿਬ ਨੂੰ ਦੱਸਣਾ ਜਾਂ ਗਗਨ ਸਾਹਿਬ ਨੂੰ ਦੱਸਣਾ ਹੈ।
ਅੱਛਾ।
Subscribe now and press the bell icon. Never miss an update.